ਪਿੰਡ ਨੱਥੂਪੁਰਾ ਦੇ ਵਿੱਚ ਸ਼ਰਾਬ ਦੇ ਠੇਕੇ ਨੂੰ ਬੰਦ ਕਰਾਉਣ ਦੇ ਲਈ ਕਿਸਾਨ ਜਥੇਬੰਦੀਆਂ ਨੇ ਵੱਡਾ ਏਕਾ ਕੀਤਾ ਤੇ ਅੱਜ ਇਸ ਏਕਤਾ ਦੀ ਵੱਡੀ ਜਿੱਤ ਹੋਈ ਹੈ। ਤੇ ਦੱਸ ਦਈਏ ਕਿ ਐਸਡੀਐਮ ਦਫ਼ਤਰ ਤੱਕ ਘਿਰਾਓ ਕੀਤੇ ਜਾ ਰਹੇ ਸੀ ਤੇ ਜਿਸ ਦੇ ਤਹਿਤ ਉੱਥੇ ਹੀ ਕਿਸਾਨ ਜਥੇਬੰਦੀਆਂ ਦਾ ਬਿਆਨ ਸਾਹਮਣੇ ਆ ਰਿਹਾ ਹੈ। ਉਹਨਾਂ ਦਾ ਕਹਿਣਾ ਹੈ ਕਿ ਅੱਜ ਵੱਡੀ ਜਿੱਤ ਹੋਈ ਹੈ ਤੇ ਉੱਥੇ ਹੀ ਸ਼ਰਾਬੀਆਂ ਨੂੰ ਨੱਥ ਤੱਕ ਪਾਈ ਗਈ ਹੈ ਤੇ ਜਿਸ ਦੇ ਤਹਿਤ ਬਹੁਤ ਸਾਰੇ ਲੋਕ ਇਸ ਮੁਸ਼ਕਿਲ ਦੇ ਵਿੱਚ ਪਰੇਸ਼ਾਨ ਦਿਖਾਈ ਦੇ ਰਹੇ ਸੀ ਤੇ ਅੱਜ ਕਿਸਾਨ ਜਥੇਬੰਦੀਆਂ ਨੇ ਮਿਲ ਕੇ ਇਹ ਠੇਕਾ ਜਿਹੜਾ ਕਿ ਬੰਦ ਕਰਵਾ ਦਿੱਤਾ ਹੈ ਤੇ ਉੱਥੇ ਹੀ ਕੁਝ ਸਰਕਾਰ ਨੂੰ ਲੈ ਕੇ ਵੀ ਉਹਨਾਂ ਨੇ ਪਲਟਵਾਰ ਕੀਤਾ ਹੈ। ਹੋਰ ਕੀ ਕਹਿਣਾ ਕਿਸਾਨ ਜਥੇਬੰਦੀਆਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਜੋ ਅਸੀਂ ਸੰਘਰਸ਼ ਆਪਣੇ ਸੂਬਾ ਆਗੂ ਸਵਿੰਦਰ ਸਿੰਘ ਚੌਟਾਲਾ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਨੱਥੂਪੁਰ ਚੋਂ ਠੇਕਾ ਚੁਕਾਉਣ ਲਈ ਵਿੱਢਿਆ ਸੀ, ਉਹ ਸਾਡੀ ਅੱਜ ਤੀਜੇ ਦਿਨ ਜਿੱਤ ਹੋ ਗਈ ਹੈ। ਧਰਨਾ 3 ਦਿਨ ਚੱਲਿਆ ਐਸਡੀਐਮ ਦਫ਼ਤਰ ਦੇ ਬਾਹਰ। ਤੇ ਸਰਕਾਰ ਦੀ ਫੂਕ ਕਦੋਂ ਨਿਕਲੀ ਆ? ਜਦੋਂ ਇਹਨਾਂ ਦੀ ਦਸਾਂ ਨੌਵਾਂ ਦੀ ਕਿਰਤ ਕਰਨ ਵਾਲਿਆਂ ਨੇ ਰੇਲ ਦੀਆਂ ਰੇਲਾਂ ਦਾ ਚੱਕਾ ਜਾਮ ਕਰਨ ਦਾ ਐਲਾਨ ਕੀਤਾ ਤੇ ਫਿਰ ਸੁੱਤਾ ਪ੍ਰਸ਼ਾਸਨ ਜਾਗਿਆ। ਹੁਣ ਐਸਡੀਐਮ ਸਾਹਿਬ ਭਰੋਸਾ ਦਵਾ ਗਿਆ ਕਿ ਉਹ ਜਿਹੜਾ ਠੇਕਾ ਆ, ਉਹ ਉੱਥੋਂ ਸ਼ਿਫਟ ਕਰ ਲਿਆ ਜਾਊਗਾ। ਜੋ ਸਾਡੀ ਲੜਾਈ ਸੀ ਵੀ ਉਹਨੂੰ ਉੱਥੋਂ ਸ਼ਿਫਟ ਕਰੋ ਮੰਦਰ ਦੇ ਲਾਗਿਓਂ, ਰਿਹਾਇਸ਼ੀ ਏਰੀਏ 'ਚ ਆ, ਲੋਕ ਬਹੁਤ ਜ਼ਿਆਦਾ ਦੁਖੀ ਆ। ਅਗਲੇ ਸਾਲ ਸਤੰਬਰ ਮਹੀਨੇ 'ਚ ਮਤਾ ਪਾ ਕੇ ਨੱਥੂਪੁਰ ਨੂੰ ਡਰਾਈ ਜ਼ੋਨ ਐਲਾਨ ਦਿੱਤਾ ਜਾਊਗਾ, ਫਿਰ ਉਹ ਸਦਾ ਲਈ ਕੋਹੜ ਮੁੱਕ ਜਾਊਗਾ। ਇਹ ਲੋਕਾਂ ਦੇ ਏਕੇ ਦੀ, ਸੰਘਰਸ਼ ਦੀ ਜਿੱਤ ਆ ਤੇ ਅਸੀਂ ਆਮ ਆਵਾਮ ਨੂੰ ਸੱਦਾ ਦਿੰਦੇ ਹਾਂ ਅੱਜ ਇਸ ਜਿੱਤ ਦੇ ਵਿੱਚੋਂ, ਆਓ ਸਾਰੇ ਪੰਜਾਬ ਦੇ ਹੱਕਾਂ ਲਈ ਲੜੀਏ। ਤੇ ਜੋ ਜਥੇਬੰਦੀ ਦਾ ਨਾਅਰਾ ਆ, ਸਰਕਾਰਾਂ ਤੋਂ ਨਾ ਝਾਕ ਕਰੋ ਤੇ ਆਪਣੀ ਰਾਖੀ ਆਪ ਕਰੋ। ਆਓ ਸਾਰੇ ਆਪਾਂ ਰਲ ਕੇ ਆਪਣੀ ਆਪਣੀ ਰਾਖੀ ਆਪ ਕਰੀਏ। ਇਸ ਨਸ਼ੇ ਦੇ ਵਿਰੁੱਧ, ਇਸ ਨਸ਼ੇ ਦੇ ਕੋਹੜ ਦੇ ਵਿਰੁੱਧ ਇਕਜੁੱਟ ਹੋ ਕੇ, ਜਾਤੀਵਾਦ ਤੋਂ ਉੱਤੇ ਉੱਠ ਕੇ, ਧਰਮਾਂ ਤੋਂ ਉੱਤੇ ਉੱਠ ਕੇ ਆਪਣੇ ਪੁੱਤਾਂ ਦੀ ਰਾਖੀ ਕਰੀਏ ਤੇ ਆਪਣੇ ਇਸ ਪੰਜਾਬ ਨੂੰ ਦੁਬਾਰਾ ਰੰਗਲਾ ਪੰਜਾਬ ਬਣਾਈਏ। ਜੋ ਅਸੀਂ ਸੰਘਰਸ਼ ਆਪਣੇ ਸੂਬਾ ਆਗੂ ਸਵਿੰਦਰ ਸਿੰਘ ਚੌਟਾਲਾ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਨੱਥੂਪੁਰ ਚੋਂ ਠੇਕਾ ਚੁਕਾਉਣ ਲਈ ਵਿੱਢਿਆ ਸੀ, ਉਹ ਸਾਡੀ ਅੱਜ ਤੀਜੇ ਦਿਨ ਜਿੱਤ ਹੋ ਗਈ ਹੈ। ਧਰਨਾ 3 ਦਿਨ ਚੱਲਿਆ ਐਸਡੀਐਮ ਦਫ਼ਤਰ ਦੇ ਬਾਹਰ। ਤੇ ਸਰਕਾਰ ਦੀ ਫੂਕ ਕਦੋਂ ਨਿਕਲੀ ਆ? ਜਦੋਂ ਇਹਨਾਂ ਦੀ ਦਸਾਂ ਨੌਵਾਂ ਦੀ ਕਿਰਤ ਕਰਨ ਵਾਲਿਆਂ ਨੇ ਰੇਲ ਦੀਆਂ ਰੇਲਾਂ ਦਾ ਚੱਕਾ ਜਾਮ ਕਰਨ ਦਾ ਐਲਾਨ ਕੀਤਾ ਤੇ ਫਿਰ ਸੁੱਤਾ ਪ੍ਰਸ਼ਾਸਨ ਜਾਗਿਆ। ਹੁਣ ਐਸਡੀਐਮ ਸਾਹਿਬ ਭਰੋਸਾ ਦਵਾ ਗਿਆ ਕਿ ਉਹ ਜਿਹੜਾ ਠੇਕਾ ਆ, ਉਹ ਉੱਥੋਂ ਸ਼ਿਫਟ ਕਰ ਲਿਆ ਜਾਊਗਾ। ਜੋ ਸਾਡੀ ਲੜਾਈ ਸੀ ਵੀ ਉਹਨੂੰ ਉੱਥੋਂ ਸ਼ਿਫਟ ਕਰੋ ਮੰਦਰ ਦੇ ਲਾਗਿਓਂ, ਰਿਹਾਇਸ਼ੀ ਏਰੀਏ 'ਚ ਆ, ਲੋਕ ਬਹੁਤ ਜ਼ਿਆਦਾ ਦੁਖੀ ਆ। ਅਗਲੇ ਸਾਲ ਸਤੰਬਰ ਮਹੀਨੇ 'ਚ ਮਤਾ ਪਾ ਕੇ ਨੱਥੂਪੁਰ ਨੂੰ ਡਰਾਈ ਜ਼ੋਨ ਐਲਾਨ ਦਿੱਤਾ ਜਾਊਗਾ, ਫਿਰ ਉਹ ਸਦਾ ਲਈ ਕੋਹੜ ਮੁੱਕ ਜਾਊਗਾ। ਇਹ ਲੋਕਾਂ ਦੇ ਏਕੇ ਦੀ, ਸੰਘਰਸ਼ ਦੀ ਜਿੱਤ ਆ ਤੇ ਅਸੀਂ ਆਮ ਆਵਾਮ ਨੂੰ ਸੱਦਾ ਦਿੰਦੇ ਹਾਂ ਅੱਜ ਇਸ ਜਿੱਤ ਦੇ ਵਿੱਚੋਂ, ਆਓ ਸਾਰੇ ਪੰਜਾਬ ਦੇ ਹੱਕਾਂ ਲਈ ਲੜੀਏ। ਤੇ ਜੋ ਜਥੇਬੰਦੀ ਦਾ ਨਾਅਰਾ ਆ, ਸਰਕਾਰਾਂ ਤੋਂ ਨਾ ਝਾਕ ਕਰੋ ਤੇ ਆਪਣੀ ਰਾਖੀ ਆਪ ਕਰੋ। ਆਓ ਸਾਰੇ ਆਪਾਂ ਰਲ ਕੇ ਆਪਣੀ ਆਪਣੀ ਰਾਖੀ ਆਪ ਕਰੀਏ। ਇਸ ਨਸ਼ੇ ਦੇ ਵਿਰੁੱਧ, ਇਸ ਨਸ਼ੇ ਦੇ ਕੋਹੜ ਦੇ ਵਿਰੁੱਧ ਇਕਜੁੱਟ ਹੋ ਕੇ, ਜਾਤੀਵਾਦ ਤੋਂ ਉੱਤੇ ਉੱਠ ਕੇ, ਧਰਮਾਂ ਤੋਂ ਉੱਤੇ ਉੱਠ ਕੇ ਆਪਣੇ ਪੁੱਤਾਂ ਦੀ ਰਾਖੀ ਕਰੀਏ ਤੇ ਆਪਣੇ ਇਸ ਪੰਜਾਬ ਨੂੰ ਦੁਬਾਰਾ ਰੰਗਲਾ ਪੰਜਾਬ ਬਣਾਈਏ।